हम लुधियाना से वो माता के दर्शन करके वापस लौट रहे थे।
क्या हुआ?
एक्सीडेंट हो गया हमारे घर, हमारी गाड़ी का एक्सीडेंट हो गया।
कौन सी गाड़ी में, किसके साथ हुआ है?
हमारे मामा थे, दोनों मामा थे और मामी थी, उनके तीन बच्चे थे और हमारे साथ नानी थी।
कहाँ जाना था?
हम दर्शन करके घर वापस लौट रहे थे।
लुधियाने में जा रहे थे?
हाँ जी।
कितने लोग थे आप?
हम लोग नौ लोग थे।
हाँ, काफी चोटें हैं सबको?
हाँ जी।
हाँ।
मामा की बहुत हालत खराब है, मामा को बचा लें।
तो क्या नाम है आपका?
मेरा नाम शिवानी है।
ਗੌਤਮ ਕੁਮਾਰ ਪਾਂਡੇ ਜੀ ਮੇਰਾ ਨਾਂ ਆ।
ਹਾਂਜੀ।
ਠੀਕ ਹੈ ਜੀ। ਚਿੰਤਪੁਰਨੀ ਤੋਂ ਜੀ ਮੈਂ ਵਾਪਸ ਆ ਰਿਹਾ ਸੀ ਲੁਧਿਆਣੇ ਨੂੰ ਅਤੇ ਰਾਹ 'ਚ ਇੱਥੇ ਫਿਲੌਰ ਕੋਲ ਮੇਰਾ ਐਕਸੀਡੈਂਟ ਹੋ ਗਿਆ ਜੀ।
ਹਾਂਜੀ। ਹਾਂਜੀ।
ਮੈਂ 90 ਦੀ ਸਪੀਡ 'ਤੇ ਆਪਣੇ ਆ ਰਿਹਾ ਸੀ। ਮੈਂ ਗੱਡੀ, ਮੇਰੇ ਅੱਗੇ ਟਰੈਕਟਰ ਚੱਲ ਰਿਹਾ ਸੀ, ਮੈਂ ਉਹਨੂੰ ਡਿੱਪਰ ਮਾਰਿਆ ਜੀ। ਟਰੈਕਟਰ ਵਾਲੇ ਨੇ ਇੱਕੋ ਦਮ ਇੱਧਰ ਨੂੰ ਕਰ ਲਈ, ਜਿਹਦੇ ਕਰਕੇ ਮੈਨੂੰ ਮੌਕਾ ਨਹੀਂ ਮਿਲਿਆ। ਮੈਂ ਫਿਰ ਵੀ ਕੱਟਤੀ ਅਤੇ ਕੰਡਕਟਰ ਸਾਈਡ ਗੱਡੀ ਵੱਜ ਗਈ ਜੀ ਪੂਰੀ।
ਕਿੰਨੇ ਜਣੇ ਸੀ? ਕਾਰ ਕਿਹੜੀ ਗੱਡੀ ਸੀਗੀ?
ਮੇਰੇ ਕੋਲ ਜੀ ਅਰਟਿਗਾ ਗੱਡੀ ਹੈ ਜੀ, ਕਮਰਸ਼ੀਅਲ ਨੰਬਰ PB 01 E 7124।
ਹਾਂਜੀ। ਹਾਂਜੀ। ਹਾਂਜੀ, ਕਿੰਨੇ ਜਣੇ ਸੀਗੇ ਵਿੱਚ ਸਵਾਰ?
ਜੀ ਇਹ ਫੈਮਿਲੀ ਸੀਗੀ ਜੀ ਪੂਰੀ ਇਹਨਾਂ ਦੀ, ਤਿੰਨ ਜਵਾਕ ਸੀਗੇ, ਨਹੀਂ ਚਾਰ ਜਵਾਕ ਸੀਗੇ ਅਤੇ ਛੇ ਵੱਡੇ ਬੰਦੇ ਸੀਗੇ ਜੀ।
ਹਾਂ। ਹਾਂਜੀ, ਕਿੰਨੇ ਦੇ ਸੱਟਾਂ ਲੱਗੀਆਂ?
ਇਹ ਹੁਣ ਜੀ ਮੈਂ ਆਪ ਇੱਥੇ ਬੈਠਾ ਜੀ, ਮੈਨੂੰ ਪਤਾ ਨਹੀਂ ਭਾਅ ਜੀ।
ਲੁਧਿਆਣੇ ਜਾਣਾ ਸੀ?
ਹਾਂਜੀ, ਲੁਧਿਆਣੇ ਜਾਣਾ ਸੀ।
ਬਾਗੂ ਮੇਰਾ ਨਾਂ ਜੀ। ਅਸੀਂ ਫਗਵਾੜੇ ਤੋਂ ਆ ਰਹੇ ਸੀ, ਭੁੱਲਾ ਰਾਹੀ ਤੋਂ।
ਹਾਂਜੀ।
ਤੇ ਅਸੀਂ ਤੇ ਫਿਲੌਰ ਤੋਂ ਬੈਕ ਸਾਈਡ ਤੇ ਪਹੁੰਚੇ ਹਾਂ, ਮਗਰੋਂ ਇੱਕ ਗੱਡੀ ਬਹੁਤ ਤੇਜ਼ ਆਈ ਹੈ ਤੇ ਉਹਨੇ ਆਪਣੇ ਟਰਾਲੀ ਦੇ ਵਿੱਚ ਪਿੱਛੋਂ ਮਾਰੀ ਹੈ ਤੇ ਸਾਡਾ ਟਰਾਲੀ ਉਹ ਟਰੈਕਟਰ ਘੁਮਾ ਕੇ ਪੁੱਠੇ ਪਾਸੇ ਕਰਤਾ।
ਹਾਂਜੀ। ਹਾਂ। ਫਿਰ?
ਹਾਂਜੀ, ਤਾਂ ਉਹ ਬਾਕੀ ਲੇਡੀਜ਼ ਉਹ ਕਹਿ ਰਹੇ ਆ ਵੀ ਅਸੀਂ ਨੀਂਦ ਦੇ ਵਿੱਚ ਸੀ, ਅਸੀਂ ਆਪਣੇ ਡਰਾਈਵਰ ਨੂੰ ਕਿਹਾ ਵੀ ਘੰਟਾ ਕੁ ਸੌਂ ਲਓ, ਉਹ ਸੁੱਤੇ ਨਹੀਂ। ਹਾਂਜੀ, ਤੇ ਉਹਨਾਂ ਕਰਕੇ ਹਾਦਸਾ ਹੋਇਆ ਜੀ।
ਹਾਂਜੀ, ਸਾਡੇ ਕੋਲ ਇੱਕ ਰੋਡ ਸਾਈਡ ਐਕਸੀਡੈਂਟ ਨਾਲ ਪੇਸ਼ੈਂਟ ਆਏ ਆ ਸੱਤ, ਉਹਦੇ ਵਿੱਚੋਂ ਜਿਹਦੇ ਵਿੱਚੋਂ ਕਿ ਇੱਕ ਪੇਸ਼ੈਂਟ ਜਿਹੜਾ ਕਿ ਬਰੋਡ ਡੈਡ ਸੀਗਾ। ਪੇਸ਼ੈਂਟ ਦਾ ਨਾਮ ਹੈਗਾ ਸੌਰਵ ਕੁਮਾਰ, ਜਿਹੜਾ ਬਰੋਡ ਡੈਡ ਸੀਗਾ। ਰੋਡ ਸਾਈਡ ਐਕਸੀਡੈਂਟ ਹੋਇਆ ਨੀਅਰ ਪੈਪਸੀ ਜੀਟੀ ਰੋਡ।
ਠੀਕ ਹੈ।
ਤੇ ਬਾਕੀ ਇੱਕ ਬੱਚਾ ਜਿਹੜਾ ਜ਼ਿਆਦਾ ਸੀਰੀਅਸ ਸੀਗਾ, 4.5 ਸਾਲ ਦਾ, ਉਹਦਾ ਨਾਮ ਵੈਭਵ ਸੀਗਾ। ਉਹਨੂੰ ਆਪਾਂ ਡਿਸਟ੍ਰਿਕਟ ਹਸਪੀਟਲ ਲੁਧਿਆਣਾ ਰੈਫਰ ਕਰਤਾ ਹੈ ਤੇ ਬਾਕੀ ਪੇਸ਼ੈਂਟ ਹਜੇ ਅੰਡਰ ਆਬਜ਼ਰਵੇਸ਼ਨ ਨੇ।
ਬਾਕੀ ਦੇ ਹਾਲਾਤ ਕਿੱਦਾਂ ਦੇ?
ਹਜੇ ਫਿਲਹਾਲ ਤਾਂ ਕੁਝ ਕਹਿ ਨਹੀਂ ਸਕਦੇ ਉਹਨਾਂ ਬਾਰੇ, ਲੇਕਿਨ ਅੰਡਰ ਆਬਜ਼ਰਵੇਸ਼ਨ ਨੇ ਹਜੇ।
ਇੱਕ ਰੇਤੇ ਦੀ ਖਾਲੀ ਟਰਾਲੀ ਟਰੈਕਟਰ ਸਵਰਾਜ ਗੁਰਾਇਆ ਸਾਈਡ ਤੋਂ ਆ ਰਿਹਾ ਸੀ, ਉਹਦੇ ਮਗਰ ਇੱਕ ਕਾਰ ਅਰਟਿਗਾ ਸਵਾਰੀਆਂ ਵਾਲੀ ਜੋ ਮਾਤਾ ਚਿੰਤਪੁਰਨੀ ਤੋਂ ਆ ਰਹੀ ਸੀਗੀ, ਜਿਹਦੀ ਉਹਦੇ ਵਿੱਚ ਸਵਾਰੀਆਂ ਤਾਜਪੁਰ ਰੋਡ ਲੁਧਿਆਣੇ ਦੀਆਂ ਸਨ। ਅਚਾਨਕ ਉਹਨੂੰ ਡਰਾਈਵਰ ਨੂੰ ਪਤਾ ਨਹੀਂ ਕੀ ਹੋਇਆ ਜਾਂ ਨੀਂਦ ਆ ਗਈ ਆ ਤੇ ਉਹਦੀ ਗੱਡੀ ਜਿਹੜੀ ਹੈ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਟਰਾਲੀ ਦੇ ਪਿੱਛੇ ਲੱਗੀ ਹੈ ਤੇ ਉਹਦੇ ਵਿੱਚ ਚਾਰ ਪੰਜ ਸਵਾਰੀਆਂ ਜਿਹੜੀਆਂ ਇੰਜਰਡ ਆ ਤੇ ਇੱਕ ਦੀ ਡੈਥ ਹੋ ਚੁੱਕੀ ਹੈ, ਇੱਕ ਬੱਚਾ ਜ਼ਿਆਦਾ ਇੰਜਰਡ ਹੈ, ਉਹ ਡੀਐਮਸੀ ਰੈਫਰ ਕਰਤਾ ਹੈ।
ਜਿਹੜਾ ਟਰਾਲੀ ਚਾਲਕ ਸੀ, ਡਰਾਈਵਰ ਉਹ?
ਟਰਾਲੀ ਦਾ ਟਰੈਕਟਰ ਦਾ ਡਰਾਈਵਰ, ਉਹ ਵੀ ਸੱਟ ਲੱਗੀ ਸਿਰ ਦੇ ਵਿੱਚ, ਉਹਨੂੰ ਵੀ ਹਸਪੀਟਲ ਲੈ ਕੇ ਗਏ ਆ।
ਅੱਛਾ, ਕੀ ਬਣਦੀ ਕਾਰਵਾਈ ਹੈ?
ਉਹਦੇ ਬਿਆਨ ਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੈ ਕਰਾਂਗੇ।
ਜਿਹੜਾ ਹਾਈਵੇ ਬੰਦ ਹੈ ਉਹਨੂੰ ਖੋਲ੍ਹਿਆ ਫਿਰ?
ਬਸ ਉਹ ਕ੍ਰੇਨ ਆ ਗਈ ਆ, ਉਹਨੂੰ ਖੋਲ੍ਹਦੇ ਪਏ ਆ, ਸੁਚਾਰੂ ਢੰਗ ਨਾਲ ਚਲਾ ਰਹੇ ਆ।